POSU-NAMA YouTube channel ਦੀ ਟੀਮ ਪਹੁੰਚੀ ਹੈ ਪਿੰਡ ਹਰਦਾਸਪੁਰ। ਸੜਕ ਦੇ ਉੱਪਰ ਹੀ ਪਿੰਡ ਹਰਦਾਸਪੁਰ ਦੀ ਸੰਗਤ ਨੇ ਜਿਹੜਾ ਲੰਗਰ ਹੈ ਉਹ ਆਉਣ ਜਾਣ ਵਾਲੀ ਸੰਗਤ ਵਾਸਤੇ ਲਗਾਇਆ ਹੋਇਆ ਹੈ। ਔਰ ਜਦੋਂ POSU-NAMA YouTube channel ਦੀ ਵੀ ਟੀਮ ਜਿਹੜੀ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਜਾਣ ਲੱਗਿਆ, ਰਸਤੇ ਵਿੱਚ ਜਦੋਂ ਇਸ ਸੰਗਤ ਨੂੰ ਦੇਖਿਆ ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਔਰ ਕੀ ਗੱਲਬਾਤ ਹੋਈ ਹੈ ਉਹ ਤੁਸੀਂ ਸੁਣ ਸਕਦੇ ਹੋ। ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਸ਼ਹੀਦੀ ਜੋੜ ਮੇਲ ਔਰ ਉਸ ਸ਼ਹੀਦੀ ਜੋੜ ਮੇਲ ਤੇ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਆਪਣੀਆਂ ਹਾਜ਼ਰੀਆਂ ਲਵਾਉਂਦੀ ਹੈ ਔਰ ਨਤਮਸਤਕ ਹੁੰਦੀ ਹੈ ਗੁਰੂ ਘਰ ਦੇ ਵਿੱਚ ਔਰ ਅਕਾਲ ਪੁਰਖ ਦਾ ਆਸ਼ੀਰਵਾਦ ਲੈਂਦੀ ਹੈ। ਆਈਆਂ ਹੋਈਆਂ ਬਾਹਰੋਂ ਸੰਗਤਾਂ ਦੇ ਲਈ ਬਕਾਇਦਾ ਤੌਰ ਤੇ ਪਿੰਡਾਂ ਤੋਂ ਲੰਗਰ ਆ ਰਿਹਾ ਹੈ, ਉਹਨਾਂ ਦੇ ਚਾਹ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ ਤਾਂ ਕਿ ਗੁਰੂ ਘਰ ਜਿਹੜੀ ਵੀ ਸੰਗਤ ਜਾ ਰਹੀ ਹੈ ਉਹ ਬੜੀ ਸ਼ਰਧਾ ਨਾਲ ਜਾ ਸਕੇ। ਮੇਰੇ ਨਾਲ ਕੁਛ ਇੱਕ ਵੀਰ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਆਪ ਜੀ ਦਾ ਨਾਮ ਕੀ ਹੈ?
ਮੇਰਾ ਨਾਮ ਸਹਿਜਵੀਰ ਸਿੰਘ ਹੈ ਜੀ।
ਸਹਿਜਵੀਰ ਜੀ, ਜਿਹੜਾ ਅੱਜ ਤੁਸੀਂ ਗੁਰੂ ਕਾ ਲੰਗਰ ਲਗਾ ਰਹੇ ਹੋ ਸ਼ਹੀਦੀ ਦਿਹਾੜੇ ਤੇ ਜੋੜ ਮੇਲ ਦੇ ਉੱਪਰ, ਕੀ ਕਹਿਣਾ ਚਾਹੁੰਦੇ ਹੋ?
ਇਹ ਲੰਗਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੈ ਜੀ।
ਜੀ।
ਤੇ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਲੰਗਰ ਇੱਥੇ ਸਥਾਪਿਤ ਕੀਤਾ ਹੈ ਤੇ ਬਹੁਤ ਯਾਤਰੀ ਇਸ ਵਾਰ ਨਵੇਂ ਤੋਂ ਨਵੇਂ ਜਾ ਰਹੇ ਹਨ ਤੇ ਹਰ ਸਾਲ ਦੀ ਤਰ੍ਹਾਂ ਜਿੱਦਾਂ ਸਾਲਾਨਾ ਜੋੜ ਮੇਲੇ ਤੇ ਇਕੱਠ ਹੁੰਦਾ ਹੈ, ਇਸ ਵਾਰ ਵੀ ਬਹੁਤ ਹੋਏਗਾ ਉੱਥੇ।
ਜੀ ਜੀ। ਔਰ ਸੰਗਤ ਆਉਂਦੀ ਜਾਂਦੀ ਰੁਕਦੀ ਹੈ
ਹਾਂਜੀ ਹਾਂ, ਬਹੁਤ ਦੇਰ ਰਾਤ ਤੱਕ ਲੰਗਰ ਚੱਲਦਾ ਜੀ ਸਾਡਾ।
ਕਿਉਂਕਿ ਸੜਕ ਚੱਲਦੀ ਹੈ, ਔਰ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਤਾਂ ਕਿ ਕੋਈ ਕਿਸੇ ਕਿਸਮ ਦੀ ਘਟਨਾ ਨਾ ਹੋ ਸਕੇ?
ਇੰਤਜ਼ਾਮ ਪ੍ਰਬੰਧ ਬਹੁਤ ਅੱਛੇ ਨੇ ਜੀ ਤੇ ਕੋਈ ਮਤਲਬ ਧੱਕਾ ਨਹੀਂ ਕੀਤਾ ਜਾ ਰਿਹਾ ਸੰਗਤ ਨਾਲ, ਜਿੱਦਾਂ ਫੋਰਸ ਨਹੀਂ ਕੀਤਾ ਜਾ ਰਿਹਾ, ਸੜਕ ਤੇ ਜਾ ਕੇ ਨਹੀਂ ਰੋਕਿਆ ਜਾ ਰਿਹਾ
ਜੀ। ਜੀ।
ਪਿੱਛੇ ਆ ਕੇ ਖਾਓ ਜੀ
ਹਾਂ,
ਲੋਕਾਂ ਨੂੰ।
ਉੱਥੇ ਪ੍ਰਸ਼ਾਦਾ,
ਇਹ ਬਹੁਤ ਵਧੀਆ ਗੱਲ ਹੈ
ਤੇ
ਵੀ ਪਿੱਛੇ ਆ ਕੇ ਛਕੋ ਜੀ ਪ੍ਰਸ਼ਾਦਾ,
ਜੀ।
ਪੰਗਤ ਦਾ ਇੱਥੇ ਇੰਤਜ਼ਾਮ ਪੂਰਾ ਜੀ।
ਵੀ ਪਿੱਛੇ ਆ ਕੇ ਪ੍ਰਸ਼ਾਦਾ ਛਕੋ ਜੀ, ਵੀ ਸੜਕ ਪਰ ਨਾ ਜਾਓ।
ਹਾਂ ਹਾਂ, ਕਿਉਂਕਿ ਗੱਡੀਆਂ ਆਉਣੀਆਂ ਜਾਂਦੀਆਂ ਨਾ
ਫਿਰ ਤਾਂ
ਹਾਂਜੀ ਹਾਂਜੀ, ਪੰਗਤ ਦਾ ਪ੍ਰਬੰਧ ਪੂਰਾ ਇੱਥੇ ਜੀ, ਸਾਰੇ ਸੇਵਾਦਾਰ ਤਾਇਨਾਤ ਨੇ ਜੀ।
ਜੀ। ਅੱਛਾ ਜੀ, ਅੱਛਾ, ਕੋਈ ਸੰਗਤ ਹੁੰਦੀ ਹੈ ਜਿਹੜੀ ਦੂਰੋਂ ਆਉਂਦੀ ਹੈ, ਨਾਈਟ ਸਟੇ ਵੀ ਕਰਨਾ ਚਾਹੁੰਦੀ, ਰਾਤ ਨੂੰ ਵੀ ਰੁਕਣਾ ਚਾਹੁੰਦੀ, ਕਿ ਉਹਨਾਂ ਵਾਸਤੇ ਵੀ ਕੋਈ ਵਿਵਸਥਾ ਕੀਤੀ ਗਈ?
ਹਾਂਜੀ ਹਾਂਜੀ, ਪੂਰੀ ਵਿਵਸਥਾ ਜੀ ਉੱਥੇ ਅੰਦਰ ਨਾਲ ਪਿੱਛੇ ਸਕੂਲ ਦੇ ਵਿੱਚ ਸਾਰੇ ਮੈਟ ਵਗੈਰਾ, ਗੱਦੇ ਵਗੈਰਾ ਵਿਛਾਏ ਹੋਏ ਸਨ।
ਅੱਛਾ, ਵੈਰੀ ਗੁੱਡ। ਅੱਛਾ ਜੀ, ਅੱਛਾ, ਇਹ ਕਿਹੜੇ ਪਿੰਡ ਵੱਲੋਂ ਔਰ ਪੂਰੇ ਪਿੰਡ ਵੱਲੋਂ ਲੰਗਰ ਦਾ ਤੋਂ ਇੰਤਜ਼ਾਮ ਕੀਤਾ ਹੈਗਾ?
ਹਾਂਜੀ।
ਪਿੰਡ ਦਾ ਨਾਮ ਕੀ ਹੈ?
ਪਿੰਡ ਦਾ ਨਾਮ ਹਰਦਾਸਪੁਰ ਹੈ ਜੀ, ਜ਼ਿਲ੍ਹਾ ਪਟਿਆਲੇ ਦਾ ਪਿੰਡ ਹੈ ਇਹ।
ਜੀ ਜੀ
ਤੇ ਸਾਰੇ ਵੀਰਾਂ ਨੇ, ਸਾਰੀ ਨਗਰ ਪੰਚਾਇਤ ਨੇ, ਸਾਰੀ ਮਤਲਬ ਜੋ ਗਰੁੱਪ ਨੇ, ਸਾਰੇ ਰਲ ਕੇ ਇਕਜੁੱਟ ਹੋ ਕੇ ਪਿੰਡ ਲੰਗਰ ਲਗਾਉਂਦੇ।
ਜੀ। ਕਿੰਨੇ ਦਿਨ ਤੱਕ ਇਹ ਲੰਗਰ ਚੱਲੇਗਾ ਵੀਰ ਜੀ?
ਇਹ ਚੱਲੂ ਜੀ ਆਪਣਾ ਅਠਾਈ ਸਣੀ, ਅਠਾਈ ਤਰੀਕ ਤੇ ਸਣੀ ਉਨੱਤੀ ਨੂੰ ਕਿਤੇ ਭੋਗ ਪਾਉਣਾ ਫਿਰ ਜਦ ਨਿਬੇੜਨਾ।
ਅੱਛਾ, ਅਠਾਈ। ਅੱਛਾ, ਭੋ ਜਦੋਂ ਮਤਲਬ ਉਧਰ ਸਮਾਪਤੀ ਹੋ ਗਈ?
ਹਾਂਜੀ,
ਹਾਂਜੀ,
ਮੇਰੇ ਇੱਧਰ ਸਮਾਪਤੀ ਕਰਨੀ।
ਉਦੋਂ ਹੀ।
ਇਹ ਕੱਲ ਤੇਈ ਤਰੀਕ ਤੋਂ ਸਟਾਰਟ ਹੋਏ ਸੀ ਤੇ ਅਠਾਈ, ਉਨੱਤੀ, ਇੱਕ ਦਿਨ ਬਾਅਦ ਤੱਕ ਚੱਲੇਗਾ ਜੀ।
ਅੱਛਾ ਅੱਛਾ, ਔਰ
ਹਾਂਜੀ,
ਛੇ ਸੱਤ ਦਿਨ ਚੱਲੂ ਜੀ, ਛੇ ਸੱਤ ਦਿਨ ਚੱਲਣਾ।
ਅੱਛਾ ਜੀ, ਫਿਰ ਪ੍ਰਸ਼ਾਦਾ ਤਾਂ ਤੁਹਾਨੂੰ ਪਤਾ ਹੀ ਹੈ ਗੁਰੂ ਘਰ ਬੜੇ ਮੁਕੱਦਰ ਨਾਲ ਪ੍ਰਸ਼ਾਦਾ ਗੁਰੂ ਘਰ ਦਾ ਮਿਲਦਾ ਹੈ।
ਹਾਂਜੀ,
ਸੰਗਤ ਵੱਲੋਂ ਕਿਸ ਤਰ੍ਹਾਂ ਦਾ ਰਿਸਪੌਂਸ ਹੈ ਵੀਰ?
ਸੰਗਤ ਵੱਲੋਂ ਬਹੁਤ ਵਧੀਆ ਰਿਸਪੌਂਸ ਹੈ ਜੀ। ਦੂਰ ਦੂਰ ਤੋਂ, ਪਟਿਆਲੇ ਤੋਂ ਵੀ ਸਪੈਸ਼ਲ ਇੱਥੇ ਪ੍ਰਸ਼ਾਦਾ ਛਕਣ ਆਉਂਦੇ ਨੇ ਸਾਡੇ।
ਵਾਹ ਜੀ ਵਾਹ।
ਤੇ ਜੋ ਸਾਡੇ ਅੱਜ ਸਾਗ ਚੱਲ ਰਿਹਾ ਇੱਥੇ, ਨਾਲ ਮੱਕੀ ਰੋਟੀ ਹੈ ਜੀ।
ਜੀ। ਅੱਛਾ ਜੀ,
ਤੇ ਕੱਲ੍ਹ ਨੂੰ ਜਿੱਦਾਂ ਚੌਲ ਵਗੈਰਾ ਹੋਰ ਸਾਦੇ।
ਮਤਲਬ ਹਰ ਰੋਜ਼ ਕੁਛ ਨਾ ਕੁਛ ਅਲੱਗ ਜਿਹੜਾ ਸੰਗਤ ਵਾਸਤੇ।
ਹਾਂਜੀ ਹਾਂ, ਜਾਣੀ ਸਾਦਾ ਭੋਜਨ ਹੁੰਦਾ ਜੀ ਰੋਜ਼।
ਇੱਕ ਤਾਂ ਰੋਟੀ ਪ੍ਰਸ਼ਾਦਾ ਚੱਲਦਾ ਹੀ ਚੱਲਦਾ ਜੀ।
ਬਿਲਕੁਲ। ਇੱਕ ਵਾਰੀ ਇੱਕ ਸਮਾਂ ਸੀ ਖਾਲਸਾ ਜੀ, ਜਦੋਂ ਜਲੇਬੀਆਂ ਦਾ ਲੰਗਰ ਲਾਉਣ ਲੱਗ ਪਿਆ ਸੀ, ਕਿੰਨੇ ਆਪਾਂ ਗਲਤ ਸਟੈਪ ਚੱਕੇ ਸੀ।
ਨਾ ਜੀ ਨਾ, ਉਹ ਤਾਂ ਬਹੁਤ ਗਲਤ ਦਾ ਜੀ, ਮਿੱਠਾ ਤਾਂ ਚਾਹੀਦਾ ਨਹੀਂ, ਜੇ ਸ਼ਹੀਦੀ ਦਿਹਾੜੀ ਆ ਨੇ।
ਚਾਹੀਦਾ ਨਹੀਂ। ਛੋਟੇ ਛੋਟੇ ਬੱਚਿਆਂ ਦੀ ਸ਼ਹਾਦਤ।
ਹਾਂਜੀ ਹਾਂ, ਉਹੀ ਤਾਂ ਜੀ ਛੋਟੇ।
ਹਾਂ ਜੀ।
ਪ੍ਰਥਾ ਬਹੁਤ ਗਲਤ ਹੈ ਜੀ ਉਹ ਮਿੱਠੇ ਤੇ ਮਤਲਬ ਇਹੋ ਜਿਹੇ ਖਾਸ ਪਕਵਾਨ ਵਾਲੀ।
ਅੱਛਾ ਵੀਰ ਜੀ, ਤੁਹਾਡੇ ਵਰਗੇ ਯੰਗ ਜਿਹੜੇ ਬੱਚੇ ਆ, ਜਦੋਂ ਇਸ ਤਰ੍ਹਾਂ ਦੀ ਸੇਵਾ ਭਾਵਨਾ 'ਚ ਅੱਗੇ ਆਉਂਦੇ ਆ ਤਾਂ ਵੈਸੇ ਹੀ ਪਿੰਡ ਦਾ ਨਾਮ ਹੋਰ ਰੌਸ਼ਨ ਹੋ ਜਾਂਦਾ ਸਰ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ ਤੁਹਾਡੀ ਇਹ।
ਕਿਉਂਕਿ ਬਜ਼ੁਰਗੋ, ਜੇ ਬਜ਼ੁਰਗਾਂ ਬੱਚਿਆਂ ਨੇ ਬੀੜਾ ਚੁੱਕ ਲਿਆ ਫਿਰ ਤਾਂ ਮਗਰੀ ਨਹੀਂ ਕੁਛ ਰਹਿ ਗਿਆ।
ਹਾਂਜੀ ਹਾਂ, ਬਸ ਮੁੰਡੇ ਤਾਂ ਬਹੁਤ ਕੰਮ ਕਰਦੇ ਨੇ ਜੀ ਬੱਚੇ, ਸਾਰੇ ਬੱਚੇ ਆਏ ਨੇ ਪਿੰਡ ਦੇ, ਕੰਮ ਕਰ ਰਹੇ ਨੇ, ਰਲ ਮਿਲ ਕੇ ਸਾਰੇ ਚੱਲਦੇ ਨੇ।
ਜੀ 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 ਜੀ। ਕਿੰਨੇ ਮੈਂਬਰੀ ਕਮੇਟੀ ਬਣਾਈ ਹੋਈ ਹੈ?
ਕਮੇਟੀ ਤੇ ਤਕਰੀਬਨ ਸਾਰਾ ਪਿੰਡ ਹੀ ਹੈ ਜੀ ਇੱਕ ਤਰ੍ਹਾਂ ਦਾ।
ਅੱਛਾ ਜੀ,
ਹਾਂਜੀ ਹਾਂ, ਕੋਈ ਮਤਲਬ ਕੋਈ ਕਮੇਟੀ ਵਾਲਾ ਸਿਸਟਮ ਨਹੀਂ ਹੈਗਾ, ਸਾਰੇ ਰਲ ਮਿਲ ਕੇ ਇਕਜੁੱਟ ਹੋ ਕੇ ਸਾਰੇ ਲੰਗਰ ਇਕੱਠੇ ਹੀ ਲਾਉਂਦੇ ਆ।
ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਜੀ। ਔਰ ਮੇਰੇ ਨਾਲ ਕੁਛ ਇੱਕ ਵੀਰ ਹੈ। ਖਾਲਸਾ ਏਡ ਦੀ ਗੱਲ ਕਰੀਏ ਤਾਂ ਦੋਸਤੋ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ। ਜਦੋਂ ਵੀ ਕੁਦਰਤੀ ਕੋਈ ਵੀ ਆਫਤ ਆਉਂਦੀ ਹੈ, ਜਿੱਥੇ ਕੋਈ ਨਹੀਂ ਪਹੁੰਚ ਕਰ ਸਕਦਾ ਉੱਥੇ ਖਾਲਸਾ ਏਡ ਪਹੁੰਚਦੀ ਹੈ। ਸੋ ਸਾਨੂੰ ਮਾਣ ਹੈ ਕਿ ਭਾਈ ਦਵਿੰਦਰ ਸਿੰਘ ਜੀ ਇਸ ਸਮੇਂ ਮੇਰੇ ਨਾਲ ਨੇ, ਜੋ ਖਾਲਸਾ ਏਡ ਦੇ ਵਿੱਚ ਬਤੌਰ ਸੇਵਾਦਾਰ ਆਪਣੀਆਂ ਸੇਵਾਵਾਂ ਦੇ ਰਹੇ ਨੇ। ਔਰ ਇਹ ਸਾਡੇ ਵਾਸਤੇ ਵੀ ਔਰ YouTube channel POSU-NAMA ਵਾਸਤੇ ਵੀ ਬੜੀ ਸੁਭਾਗ ਦੀ ਗੱਲ ਹੈ। ਦਵਿੰਦਰ ਵੀਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਵਿੰਦਰ ਜੀ, ਸ਼ਹੀਦੀ ਜੋੜ ਮੇਲ ਇਹਨਾਂ ਦਿਨਾਂ ਚੱਲ ਰਿਹਾ ਔਰ ਪਿੰਡ ਲੈਵਲ ਤੇ ਪੱਦ ਹਰ ਤਰ੍ਹਾਂ ਦੇ ਇੰਤਜ਼ਾਮ ਕੀਤੇ ਜਾ ਰਹੇ ਨੇ। ਜੇ ਆਪਾਂ ਖਾਲਸਾ ਏਡ ਦੀ ਗੱਲ ਕਰੀਏ ਤੇ ਇਹਨਾਂ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮਦਦ ਦੀ ਲੋੜ ਹੈ ਸੰਗਤ ਨੂੰ, ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ?
ਇਹਦੇ ਵਿੱਚ ਜਿਹੜਾ ਸ਼ਹੀਦੀ ਦਿਹਾੜਾ ਚੱਲ ਰਿਹਾ ਫਤਿਹਗੜ੍ਹ ਸਾਹਿਬ, ਇਹਦੇ ਵਿੱਚ ਖਾਲਸਾ ਏਡ ਵੱਲੋਂ ਜਿਹੜੇ ਇੱਥੇ ਟ੍ਰੈਫਿਕ ਦਾ ਮੈਨੇਜਮੈਂਟ ਦੇ ਵਿੱਚ ਸਪੋਰਟ ਕਰ ਰਹੀ ਆ, ਉਹਦੇ ਨਾਲ ਨਾਲ ਅਸੀਂ ਸਾਦੇ ਪਾਣੀ ਦਾ ਲੰਗਰ, ਬੋਤਲ ਵਾਲੇ ਪਾਣੀ ਦਾ ਲੰਗਰ ਚੱਲ ਰਿਹਾ ਵਾ। ਤੇ ਉਸ ਤੋਂ ਬਾਅਦ ਸ਼ਾਮ ਨੂੰ ਜਦੋਂ ਗੁਰੂ ਘਰਾਂ ਦੇ ਬਾਹਰ ਸਫਾਈ ਦਾ ਪ੍ਰਬੰਧ ਆ, ਤੇ ਇੱਕ ਜਦੋਂ ਅਠਾਈ ਤਰੀਕ ਨੂੰ ਨਗਰ ਕੀਰਤਨ ਨਿਕਲਣਾ ਵਾ, ਉਹਦੇ 'ਚ ਸਾਡੇ ਸੇਵਾਦਾਰ ਸੇਵਾ ਨਿਭਾ ਰਹੇ ਆ।
ਅੱਛਾ ਜੀ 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 ਜੀ
ਬਾਕੀ ਜਿਹੜੇ ਇੱਥੇ ਪ੍ਰਬੰਧ ਚੱਲ ਰਿਹਾ ਵਾ, ਪਿੰਡ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਇੱਥੇ ਚੌਵੀ ਘੰਟੇ ਪ੍ਰਸ਼ਾਦੇ ਪਾਣੀ ਦਾ ਪ੍ਰੋਗਰਾਮ ਚੱਲ ਰਿਹਾ।
ਜੀ। ਇਹਨਾਂ ਤੋਂ ਇਲਾਵਾ ਦਵਿੰਦਰ ਸਿੰਘ ਜੀ, ਕੀ ਕੋਈ ਮੈਡੀਸਨ ਦਾ ਵੀ ਇੰਤਜ਼ਾਮ ਕੀਤਾ ਗਿਆ? ਅਚਾਨਕ ਕੋਈ ਬਿਮਾਰ ਹੋ ਜਾਂਦਾ, ਕਿਉਂਕਿ ਜ਼ਿਆਦਾ ਕੈਂਪ ਜਿਹੜੇ ਆ ਤੁਹਾਡੇ ਖਾਲਸਾ ਏਡ ਦੇ ਮੈਡੀਕਲ ਦੇ ਲੰਗਰ ਨੂੰ ਲੈ ਕੇ ਹੋਰ ਇੰਤਜ਼ਾਮ ਕੀਤੇ ਜਾਂਦੇ ਨੇ, ਕੁਝ ਇਹੋ ਜਿਹੇ ਵੀ ਇੰਤਜ਼ਾਮ ਕੀਤੇ ਗਏ ਨੇ?
ਨਹੀਂ, ਇੱਥੇ ਇਸ ਟਾਈਮ ਐਰਕਾ ਟਾਈਮ ਸਾਡਾ ਇੱਥੇ ਮੈਡੀਕਲ ਦਾ ਨਹੀਂ ਕੋਈ ਵੀ ਹੈਗਾ।
ਅੱਛਾ ਜੀ,
ਇਸ ਟਾਈਮ ਅਸੀਂ ਟ੍ਰੈਫਿਕ ਤੇ ਜਲ ਦੀ ਸੇਵਾ ਹੀ ਇੱਥੇ।
ਬਹੁਤ ਵੱਡੀ ਸੇਵਾ ਆ, ਕਿਉਂਕਿ ਇਹਨਾਂ ਦਿਨਾਂ ਵਿੱਚ ਟ੍ਰੈਫਿਕ ਕੰਟਰੋਲ ਕਰਨਾ ਹੀ ਸਭ ਤੋਂ ਵੱਡੀ ਸੇਵਾ ਹੈ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਅਸੀਂ ਸੌ ਪਲੱਸ ਵਲੰਟੀਅਰ ਡੇਲੀ ਹੋਇਆ ਕਰੂਗਾ, ਜਿਹਦੇ ਵਿੱਚ
ਵਾਹ ਜੀ ਵਾਹ। ਉਹ ਵਲੰਟੀਅਰ ਜਿਹੜੇ ਕੀ ਪੰਜਾਬ ਪਟਿਆਲੇ ਤੋਂ ਨੇ ਜਾਂ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਚੋਂ ਆਏ ਨੇ?
ਇਹ ਜਿਹੜੇ ਵਲੰਟੀਅਰ ਸਾਡੇ ਪੂਰੇ ਪੰਜਾਬ 'ਚੋਂ ਇੱਥੇ ਆਉਣਗੇ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਹਰ ਇੱਕ ਜਗ੍ਹਾ ਤੋਂ ਇੱਥੇ ਪਹੁੰਚ ਕੇ ਫਿਰ ਉਹ ਸੌ ਵਲੰਟੀਅਰ ਰੋਜ਼ ਸਾਡਾ ਪ੍ਰਸ਼ਾਸਨ ਦੇ ਨਾਲ ਜਾ ਕੇ ਗੱਡੀਆਂ ਪਾਰਕ ਕਰਾਉਣੀਆਂ, ਗੱਡੀਆਂ ਨੂੰ ਦੁਬਾਰਾ ਕੱਢਣਾ ਜਾਂ ਕਿਸੇ ਨੂੰ ਇਹ ਬਜ਼ੁਰਗ ਨੂੰ ਰਸਤਾ ਕ੍ਰੋਸ ਕਰਾਉਣਾ, ਉਹਦੇ ਵਿੱਚ ਸਪੋਰਟ ਕਰਨਗੇ।
ਜੀ ਜੀ ਹੂੰ ਜੀ, ਬਹੁਤ ਅੱਛੀ ਗੱਲ ਹੈ। ਤੁਹਾਡਾ ਨਾਮ ਕੀ ਹੈ ਵੀਰ ਜੀ?
ਕੁਲਵੀਰ ਸਿੰਘ ਜੀ।
ਕੁਲਬੀਰ ਜੀ, ਕਿਸ ਤਰ੍ਹਾਂ ਖਾਲਸਾ ਏਡ ਦੇ ਨਾਲ ਜੁੜ ਕੇ ਕਿਸ ਤਰ੍ਹਾਂ ਫਕਰ ਮਹਿਸੂਸ ਕਰਦੇ?
ਬਹੁਤ ਵਧੀਆ ਕਰ ਰਹੇ ਜੀ ਫਕਰ ਜੀ, ਤੇ ਅਸੀਂ ਸੇਵਾ ਦੇ ਜੋ ਵੀ ਚੱਲਦੀ ਹੈ ਸੇਵਾ, ਹਰ ਇੱਕ ਜਗ੍ਹਾ ਸ- ਸੰਯੋਗ ਦਿੰਦੇ।
ਹੂੰ ਔਰ ਸੇਵਾ ਮੁਕੱਦਰ ਨਾਲ ਮਿਲਦੀ ਹੈ ਸਰ।
ਹਾਂਜੀ, ਮੁਕੱਦਰ ਨਾਲ ਮਿਲਦੀ ਹੈ।
ਔਰ ਖਾਸ ਕਰਕੇ ਜਦੋਂ ਖਾਲਸਾ ਏਡ ਦਾ ਜ਼ਿਕਰ ਆਉਂਦਾ ਹੈ ਤਾਂ ਆਪਣੇ ਆਪ ਪਤਾ ਲੱਗਦਾ ਕਿ ਜਿਵੇਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਇੱਕ ਨਜ਼ਰ ਨਾਲ ਦੇਖਿਆ, ਇਹਨਾਂ ਨੇ ਵੀ ਇੱਕੋ ਨਜ਼ਰ ਨਾਲ ਦੇਖਿਆ।
ਹਾਂਜੀ, ਅਤੇ ਮਾਣ ਮਹਿਸੂਸ ਕਰਦੇ ਹਾਂ ਅਸੀਂ ਖਾਲਸਾ ਏਡ ਨਾਲ ਜੁੜੇ ਹਾਂ ਜੀ, ਤੇ ਸਾਨੂੰ ਸੇਵਾ ਦਾ ਮੌਕਾ ਮਿਲਦਾ ਹਰ ਇੱਕ ਜਗ੍ਹਾ ਜੀ, ਅਸੀਂ ਅੱਗੇ ਉਹ ਕਰਦੇ।
ਸੋ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਭਾਈ ਦਵਿੰਦਰ ਸਿੰਘ ਜੀ ਔਰ ਕੁਲਬੀਰ ਸਿੰਘ ਜੀ ਨੇ ਬਹੁਤ ਵਧੀਆ ਵਿਚਾਰ ਰੱਖੇ ਨੇ ਔਰ ਮਾਸ਼ਾਅੱਲਾ ਖਾਲਸਾ ਏਡ ਦਾ ਜ਼ਿਕਰ ਆਉਂਦੇ ਹੀ ਜਿਹੜਾ ਸਾਨੂੰ ਇਹ ਲੱਗਦਾ ਕਿ ਸਾਡਾ ਕੋਈ ਆਪਣਾ ਆ ਗਿਆ। ਔਰ ਜਦੋਂ ਵੀ ਕੁਦਰਤੀ ਕੋਈ ਆਫਤ ਹੁੰਦੀ ਹੈ, ਜਿੱਥੇ ਕੋਈ ਨਹੀਂ ਪਹੁੰਚਦਾ, ਮੈਂ ਹਮੇਸ਼ਾ ਆਪਣੀ ਐਂਕਰ 'ਚ ਇਹੀ ਕਹਿੰਦਾ ਹੁੰਦਾ, ਜਿੱਥੇ ਕੋਈ ਨਹੀਂ ਪਹੁੰਚਦਾ ਉੱਥੇ ਖਾਲਸਾ ਏਡ ਪਹੁੰਚਦਾ ਹੈ। ਗੁਰਨੈਬ ਸਿੰਘ ਜੀ ਬੋਪਾ ਰਾਏ ਸਾਹਿਬ ਇਸ ਸਮੇਂ ਮੇਰੇ ਨਾਲ ਨੇ। ਗੁਰਨੈਬ ਜੀ, ਅੱਜ ਹਰਦਾਸਪੁਰ ਦੇ ਵਿੱਚ ਗੁਰੂ ਕਾ ਲੰਗਰ ਲਾਇਆ, ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕੀਤਾ ਜਾਂਦਾ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਸਾਰੀ ਸੰਗਤ ਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਬੱਚੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬ ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ, ਇਹਨਾਂ ਦੀ ਸਲਾਨੀ ਸ਼ਹਾਦਤ ਨੂੰ ਅਸੀਂ ਪ੍ਰਣਾਮ ਕਰਦੇ ਹਾਂ, ਅਸੀਂ ਸਿਜਦਾ ਕਰਦੇ ਹਾਂ। ਇਹਨਾਂ ਦੇ ਸਾਲਾਨਾ ਜੋੜ ਮੇਲੇ ਤੇ ਅਸੀਂ ਆਏ ਸਾਲ ਗੁਰੂ ਕਾ ਲੰਗਰ ਚਲਾਉਂਦੇ ਹਾਂ। ਇਸ ਵਾਰੀ ਵੀ ਅਸੀਂ ਹੁੰਮ ਹੁਮਾ ਕੇ ਸਾਰੇ ਗੁਰੂ ਕਾ ਲੰਗਰ ਚੱਲ ਰਿਹਾ। ਸੋ ਤੁਸੀਂ ਦੇਖ ਹੀ ਰਹੇ ਹੋ, ਸਾਗ, ਮੱਕੀ ਦੀ ਰੋਟੀ, ਸਬਜ਼ੀ, ਚੌਲ, ਮਹਾਰਾਜ ਦਾ ਪ੍ਰਸ਼ਾਦ, ਸੋ ਸਾਰਾ ਗੁਰੂ ਕੇ ਲੰਗਰ ਚੱਲ ਰਹੇ ਨੇ। ਅਸੀਂ ਆਏ ਸਾਲ ਇਸ ਤਰ੍ਹਾਂ ਹੀ ਚਾਲੀ ਪੰਤਾਲੀ ਸਾਲ ਹੋ ਗਏ, ਸਾਡੀ ਜਿੰਨੀ ਉਮਰ ਹੈ ਉਹਨਾਂ ਚਿਰ ਦੇ ਲੰਗਰ ਚੱਲ ਰਿਹਾ, ਨਿਰੰਤਰ ਲੰਗਰ ਚੱਲ ਰਹੇ ਨੇ। ਉਹਨਾਂ ਦੀ ਕਿਰਪਾ ਮਹਾਰਾਜ ਦੀ, ਦਸਵੇਂ ਪਾਤਸ਼ਾਹ ਦੀ ਸਾਡੇ ਪਰ ਮਿਹਰ ਹੈ। ਤੋ ਇਸ ਸਮੇਂ ਤੁਸੀਂ ਤੁਹਾਡਾ
ਖਾਲਸਾ ਜੀ, ਤੁਸੀਂ ਦੇਖਿਆ ਹੋਣਾ ਕਿ ਪਹਿਲਿਆਂ ਸਮਿਆਂ ਦੇ ਵਿੱਚ ਕਈ ਵਾਰੀ ਜਲੇਬੀਆਂ ਦਾ ਲੰਗਰ, ਬੜੀ ਹੁੱਲੜਬਾਜੀ, ਉਹ ਕਿੱਡੀ ਵੱਡੀ ਆਪਣੀ ਲੋਕਾਂ ਦੀ ਗਲਤੀ ਸੀਗੀ।
ਇਹ ਉਹਨਾਂ ਦੀ ਮਤਲਬ ਆਪਾਂ ਨੇ ਜਿਹੜਾ ਸਾਦਾ ਲੰਗਰ ਕਿਹਾ ਮਹਾਰਾਜ ਨੇ, ਜਿੱਕਣਾ ਕਿ ਤੁਸੀਂ ਦੇਖ ਲਓ ਵੀ ਸਾਡੇ ਲੰਗਰ 'ਚ ਸਾਗ, ਮੱਕੀ ਦੀ ਰੋਟੀ ਅਤੇ ਸਲੂਣੇ ਚੌਲ ਅਤੇ ਕਣਕ ਦੀ ਰੋਟੀ ਨਾਲ ਸਬਜ਼ੀ ਇਹ ਚੱਲ ਰਹੀ ਹੈ।
ਜੀ, ਹੂੰ ਹੂੰ ਜੀ।
ਸੋ ਜਿਹੜੇ ਮਤਲਬ ਅਸੀਂ ਤਾਂ ਇਹ ਅਪੀਲ ਕਰਾਂਗੇ ਸਾਰੇ ਆਪਣੇ ਗੁਰਸਿੱਖਾਂ ਵੀਰਾਂ ਨੂੰ ਵੀ ਕੋਈ ਇਹੋ ਜਿਹਾ ਲੰਗਰ ਨਾ ਲਾਓ ਜਿਹੜਾ ਕਿ ਆਪਾਂ ਨੂੰ ਸ਼ੋਭਾ ਨਾ ਦੇਵੇ, ਜਿਵੇਂ ਜਲੇਬੀਆਂ ਵਗੈਰਾ, ਹੋਰ ਕੋਈ ਪਕੌੜੇ, ਜਿਹੜੇ ਕਿ ਮਤਲਬ ਆਪਾਂ ਨੂੰ ਮਰਿਆਦਾ ਤੋਂ ਬਾਹਰ ਨੇ।
ਹੂੰ ਜੀ,
ਸੋ ਸਾਡੀ ਬੇਨਤੀ ਤਾਂ ਇਹੀ ਹੈ, ਸਾਰੇ ਮਤਲਬ ਜਿੱਥੇ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਅਸੀਂ ਸਭ ਨੂੰ ਇਹੀ ਬੇਨਤੀ ਕਰਾਂਗੇ ਕਿ ਸਾਦਾ ਲੰਗਰ ਹੋਵੇ, ਸਾਦੇ ਲੰਗਰ 'ਚ ਸਾਦਗੀ ਰਹਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ ਔਰ ਮੈਂ ਇੱਕ ਦੋ ਵੀਰਾਂ ਤੋਂ ਹੋਰ ਵੀ ਜਾਣਨ ਦੀ ਕੋਸ਼ਿਸ਼ ਕਰਦਾ। ਸ਼ਹੀਦੀ ਜੋੜ ਮੇਲ ਨੂੰ ਲੈ ਕੇ ਸੰਗਤਾਂ ਦੂਰੋਂ ਦੂਰੋਂ ਅਲੱਗ-ਅਲੱਗ ਸਟੇਟਸ ਤੋਂ ਨਤਮਸਤਕ ਹੋਣ ਵਾਸਤੇ ਗੁਰੂ ਘਰ ਆਉਂਦੀਆਂ ਨੇ, ਉਹਨਾਂ ਦੇ ਉਹਨਾਂ ਦਾ ਆਸ਼ੀਰਵਾਦ ਲੈਣ ਆਉਂਦੀਆਂ ਨੇ। ਮੇਰੇ ਨਾਲ ਖਾਲਸਾ ਵੀਰ ਜੀ ਜੁੜੇ ਨੇ ਜਿਹੜੇ ਕਿ ਹਰਿਆਣੇ ਤੋਂ, ਮਤਲਬ ਗੁਰੂ ਘਰ ਜਾ ਰਹੇ ਸਨ ਔਰ ਰਸਤੇ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰੁਕੇ ਹੈ ਔਰ ਇੱਥੋਂ ਉਹਨਾਂ ਨੇ ਲੰਗਰ ਪਾਣੀ ਛਕਿਆ ਹੈ। ਖਾਲਸਾ ਜੀ, ਹਰਿਆਣੇ ਦਾ ਕਿਹੜਾ ਸ਼ਹਿਰ ਹੈ, ਕਿੱਥੋਂ ਆਏ?
ਫਤਿਹਾਬਾਦ ਜ਼ਿਲ੍ਹਾ ਜੀ ਸਾਡਾ, ਭੂੰਦੜਾ ਪਿੰਡ ਆ, ਭੂਨੇ ਸ਼ਹਿਰ ਦੇ ਨੇੜੇ ਦੇ ਅਸੀਂ ਰਹਿਣ ਵਾਲੇ ਆ।
ਜੀ ਜੀ।
ਫਤਿਹਗੜ੍ਹ ਸਾਹਿਬ ਅਸੀਂ ਦਰਸ਼ਨ ਕਰਨ ਵਾਸਤੇ, ਨਤਮਸਤਕ ਹੋਣ ਵਾਸਤੇ ਚੱਲੇ ਆ।
ਜੀ।
ਰਸਤੇ ਦੇ ਵਿੱਚ ਲੰਗਰ ਲੱਗੇ ਹੋਏ ਨੇ, ਇਹ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ।
ਸਾਹਿਬਜ਼ਾਦਿਆਂ ਨੂੰ ਇਹ ਕੋਟੀ ਕੋਟੀ ਨਮਨ ਹੈ ਜੀ।
ਜੀ।
ਬਸ ਖੁਸ਼ ਹੋ ਗਿਆ ਜੀ ਮਨ ਦੇਖ ਕੇ ਇੱਥੇ ਜਿੰਨੀ ਸੇਵਾ ਕਰ ਰਹੇ ਨੇ, ਪ੍ਰਬੰਧ ਦੇਖ ਕੇ ਜੀ, ਜਿੰਨੀ ਇਹ ਸੇਵਾ ਕਰ ਰਹੇ ਨੇ ਸਾਡੇ ਹਰਿਆਣੇ 'ਚ ਹਜੇ ਸਾਤੋਂ ਇੰਨੀ ਨਹੀਂ ਹੋ ਰਹੀ।
ਜੀ ਜੀ ਪ੍ਰਬੰਧ ਦੇਖ ਕੇ, ਪ੍ਰਬੰਧ ਜੀ, ਕੀ ਬਾਤ ਹੈ। ਅੱਛਾ ਖਾਲਸਾ ਜੀ, ਇੱਕ ਗੱਲ ਹੋਰ ਮੈਂ ਕਹਿਣੀ ਚਾਹੁੰਦਾ ਕਿ ਦੇਖੋ, ਗੁਰੂ ਸਾਹਿਬ ਨੇ ਆਪਣੀ ਆਪਾਂ ਨੂੰ ਜਿਉਂਦੇ ਰੱਖਣ ਵਾਸਤੇ ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ, ਪਰ ਕਿਤੇ ਨਾ ਕਿਤੇ ਆਪਾਂ ਲੋਕ ਉਹ ਕੁਰਬਾਨੀਆਂ ਨੂੰ ਭੁੱਲਦੇ ਜਾ ਰਹੇ ਹਾਂ।
ਬਿਲਕੁਲ ਭੁੱਲਦੇ ਜਾ ਰਹੇ ਆ ਜੀ, ਆਪਾਂ ਤੋਂ ਇੰਨਾ ਹੋ ਹੀ ਨਹੀਂ ਰਿਹਾ, ਜਿੰਨੇ ਆਪਾਂ ਜੋਗੇ ਸੀ, ਕਰਨ ਜੋਗੇ ਸੀ, ਆਪਣੇ ਤੋਂ ਨਹੀਂ ਹੋ ਰਿਹਾ।
ਹਾਂ, ਬਿਲਕੁਲ।
ਹਾਂ, ਅੱਖਾਂ 'ਚੋਂ ਪਾਣੀ ਆਉਂਦਾ ਜੀ ਇਹ ਚੀਜ਼ਾਂ ਨੂੰ ਯਾਦ ਕਰਕੇ ਵੀ ਦੇਖੋ ਹਨਾ, ਅੱਜ ਇਹਨਾਂ ਦੇ ਸਿਰ ਤੇ ਹੀ ਆਪਾਂ ਸਾਰਾ ਕੁਝ ਆ।
ਹਾਂ, ਚਾਰ ਮੂਏ ਤੋਂ ਕਿਆ ਹੁਆ, ਆਪਾਂ ਨੂੰ ਬੱਚੇ ਸਮਝਿਆ, ਪਰ ਆਪਾਂ ਕੀ ਕਰਦੇ ਹਾਂ?
ਨਹੀਂ ਜੀ ਨਹੀਂ, ਆਪਾਂ ਹਜੇ ਉਹ ਰਸਤੇ ਤੇ ਜੀ ਉਹਨਾਂ ਦੇ ਹੈ ਹੀ ਨਹੀਂ।
ਬਿਲਕੁਲ ਬਿਲਕੁਲ।
ਨਹੀਂ, ਆਪਾਂ ਬਹੁਤ
ਲੇਕਿਨ ਗੁਰੂ ਸਾਹਿਬ ਨੇ ਜਾਤ ਪਾਤ ਦਾ ਖੰਡਨ ਕੀਤਾ ਸੀ, ਸਾਡੇ ਜ਼ਿਹਨ 'ਚ ਅਜੇ ਵੀ ਉਹ ਸਾਰਾ ਕੁਝ ਹੈਗਾ ਚੱਲਦਾ।
ਚੱਲਦਾ ਜੀ, ਚੱਲਦਾ ਚੱਲਦਾ।
ਸੋ ਫਤਿਹ ਕਰੂ ਜੀ, ਮਿਹਰ ਕਰੋ।
ਕਰੂ ਪ੍ਰਮਾਤਮਾ ਮਿਹਰ ਕਰੂ, ਪ੍ਰਮਾਤਮਾ ਮਿਹਰ ਕਰੂ, ਉਹ ਨਹੀਂ ਕਰਨੀ ਹੈ, ਸਭ ਕੁਝ ਸਹੀ ਹੋ ਜਾਊਗਾ ਜੀ, ਟਾਈਮ ਲੱਗੂਗਾ ਬਸ।
ਵਾਹ ਜੀ ਵਾਹ, ਵਾਹ ਜੀ ਵਾਹ। ਫਤਿਹਾਬਾਦ ਤੋਂ ਮੇਰੇ ਵੀਰ ਪਹੁੰਚੇ ਨੇ ਔਰ ਗੁਰੂ ਘਰ ਨਤਮਸਤਕ ਹੋਣ ਜਾ ਰਹੇ ਸੀ, ਰਸਤੇ ਵਿੱਚ ਆਪਣੇ ਪਰਿਵਾਰ ਨਾਲ ਰੁਕੇ, ਗੁਰੂ ਘਰ ਲੰਗਰ ਛਕਿਆ ਔਰ ਕਿੰਨੀ ਵਧੀਆ ਗੱਲ ਕੀਤੀ ਹੈ ਕਿ ਆਸ ਆਸ ਜਿਹੜੀ ਇਹਨਾਂ ਨੇ ਪ੍ਰਗਟਾਈ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਜਿਸ ਜਾਤ ਪਾਤ ਦਾ ਗੁਰੂ ਸਾਹਿਬ ਨੇ ਖੰਡਨ ਕੀਤਾ ਸੀ ਉਸ ਤੋਂ ਆਪਾਂ ਮੁਕਤ ਜ਼ਰੂਰ ਹੋਵਾਂਗੇ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ ਬਾਬਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਿਹਰਬਾਨੀ। ਪਿੰਡ ਹਰਦਾਸਪੁਰ ਦੇ ਵਿੱਚ POSU-NAMA YouTube channel ਦੀ ਟੀਮ ਪਹੁੰਚੀ ਹੈ ਔਰ ਤੁਸੀਂ ਦੇਖਦੇ ਹੋ ਕਿ ਸੰਗਤ ਵਾਸਤੇ ਇਹਨਾਂ ਨੇ ਸਰਸੋਂ ਦੇ ਸਾਗ ਦਾ, ਮੱਕੀ ਦੀ ਰੋਟੀ ਦਾ ਔਰ ਸਬਜ਼ੀਆਂ ਜਿਹੜੀਆਂ ਨੇ ਉਹਨਾਂ ਦਾ ਖਾਸ ਕਰਕੇ ਇਹਨਾਂ ਨੇ ਪ੍ਰਬੰਧ ਕੀਤਾ ਹੋਇਆ ਹੈ। ਸੇਵਾਦਾਰਾਂ ਵੱਲੋਂ ਪੂਰਾ ਦਿਨ ਤੇ ਪੂਰੀ ਰਾਤ ਉਸ ਦਿਨ ਤੱਕ ਅਠਾਈ ਤਾਰੀਖ ਤੱਕ ਇਹ ਸੇਵਾ ਜਿਹੜੀ ਹੈ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਆ ਦੇਖੋ, ਸਬਜ਼ੀਆਂ ਪੱਕ ਰਹੀਆਂ ਨੇ, ਸਲੂਣੇ ਚਾਵਲ ਨੇ ਦੁਪਹਿਰ ਵਾਸਤੇ, ਸਲੂਣੇ ਚਾਵਲ ਨੇ ਦੁਪਹਿਰ ਵਾਸਤੇ ਸੰਗਤ ਲਈ ਇਹ ਇੰਤਜ਼ਾਮ ਕੀਤਾ। ਔਰ ਪਿਛਲੇ ਤੀਹ ਸਾਲ ਦੇ ਕਰੀਬ ਤੋਂ ਦੱਸ ਰਹੀ ਸੰਗਤ ਕਿ ਤੀਹ ਕੀ ਤੀਹ ਸਾਲ ਤੋਂ ਵੱਧ ਸਾਲਾਂ ਤੋਂ ਇਹ ਲੰਗਰ ਜਿਹੜਾ ਹੈ ਹਰਦਾਸਪੁਰ ਮੇਨ ਜਿਹੜੀ ਸੜਕ ਹੈ ਉਸ ਦੇ ਉੱਪਰ ਤਕਰੀਬਨ ਆਪਾਂ ਵੀ ਹਰ ਸਾਲ ਆਉਂਦੇ ਜਾਂਦੇ ਆ ਔਰ ਸਾਨੂੰ ਇਹ ਸਾਰਾ ਕੁਝ ਦੇਖਣ ਦਾ ਮੌਕਾ ਮਿਲਦਾ। ਇਹ ਦੇਖੋ ਵੀਰਾਂ ਵੱਲੋਂ ਕਿੰਨੀ ਸ਼ਰਧਾ ਦੇ ਨਾਲ, ਕਿੰਨੇ ਪਿਆਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ, ਸੰਗਤ ਵਾਸਤੇ ਸੇਵਾ ਕੀਤੀ ਜਾਂਦੀ ਹੈ। ਮਟਰ ਕੱਢੇ ਜਾ ਰਹੇ ਨੇ, ਉਧਰ ਗਾਜਰਾਂ ਜਿਹੜੀਆਂ ਛਿੱਲੀਆਂ ਜਾ ਰਹੀਆਂ ਨੇ, ਗੋਭੀ ਜਿਹੜੀ ਹੈ ਉਸ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਇਹ ਦੁਪਹਿਰ ਦੇ ਲੰਗਰ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਦੂਰੋਂ ਦੂਰੋਂ ਸੰਗਤ ਜਦੋਂ ਵੀ ਕੋਈ ਰਸਤੇ 'ਚ ਰੁਕਦਾ, ਜਿਵੇਂ ਫਤਿਹਾਬਾਦ ਤੋਂ ਸੰਗਤ ਆਈ ਸੀ, ਉਹਨਾਂ ਨੇ ਕਿਹਾ ਕਿ ਇੱਥੇ ਦਾ ਪ੍ਰਬੰਧ ਦੇਖ ਕੇ ਅਸੀਂ ਬੜੇ ਖੁਸ਼ ਹੋ ਰਹੇ ਹਾਂ। ਸੇਵਾਦਾਰਾਂ ਨੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਹੈ, ਸਿਸਟਮੈਟਿਕਲੀ ਪੂਰਾ ਇੰਤਜ਼ਾਮ ਕੀਤਾ ਹੋਇਆ ਹੈ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਪਿੰਡ ਦੇ ਸੇਵਾਦਾਰ, ਖਾਸ ਕਰਕੇ ਸਰਪੰਚ ਜਾਂ ਉਹਦੀ ਟੀਮ ਜਾਂ ਨੌਜਵਾਨਾਂ ਦੀ ਟੀਮ ਜਿਹੜੀ ਹੈ ਅੱਗੇ ਆਉਂਦੀ ਹੈ, ਤੇ ਹੋਰ ਵੀ ਜਿਹੜਾ ਹੈ ਸੇਵਾ ਦੀ ਭਾਵਨਾ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਪੈਦਾ ਹੁੰਦੀ ਹੈ। ਇਹ ਇੱਕ ਇਹ ਤਕਰੀਬਨ ਸਾਨੂੰ ਹਰ ਸਾਲ ਹੀ ਇੱਥੇ ਆਉਣ ਦਾ ਮੌਕਾ ਮਿਲਦਾ। ਬੜੇ ਬੜੀ ਸ਼ਰਧਾ ਦੇ ਨਾਲ ਵੀਰਾਂ ਵੱਲੋਂ, ਭੈਣਾਂ ਵੱਲੋਂ, ਨੌਜਵਾਨਾਂ ਵੱਲੋਂ ਇਸ ਸੇਵਾ ਵਿੱਚ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਇਆ ਜਾ ਰਿਹਾ। ਇਸ ਸਮੇਂ ਤੁਸੀਂ YouTube channel POSU-NAMA ਦੇ ਉੱਪਰ ਇਹ ਸਾਰਾ ਕੁਝ ਵੇਖ ਰਹੇ ਹੋ। ਇਹ ਸਾਡੀਆਂ ਭੈਣਾਂ ਨੇ ਜਿਹੜੀਆਂ ਕਿ ਕਈ ਤਾਂ ਪੂਰੀ ਦਿਨ ਪੂਰਾ ਰਾਤ ਇੱਥੇ ਸੰਗਤ ਵਾਸਤੇ ਸੇਵਾ ਕਰਦੀਆਂ ਨੇ, ਲੰਗਰ ਪਾਣੀ ਤਿਆਰ ਕਰਦੀਆਂ ਨੇ ਔਰ ਭੈਣਾਂ ਦੇ ਵੱਲੋਂ ਜਿੰਨਾ ਯੋਗਦਾਨ ਵੱਧ ਤੋਂ ਵੱਧ ਪਾਇਆ ਜਾਂਦਾ ਉਹ ਪਾ ਰਹੀਆਂ ਨੇ। ਔਰ ਕੀ ਨਾਮ ਹੈ ਭੈਣ ਜੀ ਤੁਹਾਡਾ?
ਰਾਜਵੰਤ।
ਰਾਜਵਿੰਦਰ ਜੀ, ਗੋਡੇ ਮੈਨੂੰ ਲੱਗਦਾ ਕਿ ਸਾਥ ਅਜੇ ਦੇ ਨਹੀਂ ਰਹੇ।
ਨਹੀਂ, ਠੀਕ।
ਪਰ ਸੇਵਾ ਦੀ ਜਿਹੜੀ ਭਾਵਨਾ ਉਹ ਨਹੀਂ ਰੁਕ ਰਹੀ।
ਹਾਂਜੀ ਹਾਂਜੀ।
ਹਰ ਸਾਲ ਹੀ ਕਰਦੇ ਹੋ?
ਹਾਂਜੀ ਹਾਂਜੀ।
ਵਾਹ ਜੀ ਵਾਹ।
ਹਾਂਜੀ।
ਕਿਸ ਤਰ੍ਹਾਂ ਦੇ ਪ੍ਰਬੰਧ, ਕਿਸ ਤਰ੍ਹਾਂ ਦਾ ਲੰਗਰ ਪਾਣੀ ਹੈ, ਇਹ ਪਿੰਡ ਕਿਹੜਾ ਹੈ ਜਿੱਥੇ ਸਾਰਾ ਕੁਝ ਕੀਤਾ ਜਾ ਰਿਹਾ?
ਇਹ ਹਰਦਾਸਪੁਰ ਪਿੰਡ ਹੈ ਇੱਥੇ ਆਏ ਸਾਲ ਇਸ ਤਰ੍ਹਾਂ ਹੀ ਸੇਵਾ ਹੁੰਦੀ ਹੈ।
ਜੀ। ਜੀ ਜੀ ਜੀ।
ਬਹੁਤ ਸੇਵਾ ਕਰਦੇ ਨੇ ਸ਼ਰਧਾ ਭਾਵ ਨਾਲ। ਉਹ ਦੇਖੋ ਕਿੰਨੀਆਂ ਬੀਬੀਆਂ ਇਕੱਠੀਆਂ ਹੋਈਆਂ।
ਜੀ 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 ਜੀ।
ਬਹੁਤ ਸੇਵਾ ਕਰਦੇ ਆ।
ਔਰ ਹੋਰ ਵੀ ਭੈਣਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿਉਂਕਿ ਮਾਈਆਂ ਰੱਬ ਰਜਾਈਆਂ। ਇਹ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਰਭਜਨ ਕੌਰ।
ਹਰਭਜਨ ਕੌਰ ਜੀ, ਅਜੇ ਵੀ ਦੇਖ ਲਓ ਬਿਲਕੁਲ ਠੀਕ ਠਾਕ ਹੈ ਸਿਹਤ ਹੈ?
ਹਾਂਜੀ ਠੀਕ ਹੈ।
ਹਾਂ ਠੀਕ, ਦਇਆ ਆ, ਦਇਆ ਆ ਸਤਿਗੁਰੂ ਦੀ ਦਇਆ।
ਪਰਮਾਤਮਾ ਦੀ ਤੇ ਕਹਿੰਦੇ ਤਿੰਨ ਸਾਲ ਉੱਪਰ ਹੋ ਗਏ ਅੱਸੀ ਤੇ।
ਅੱਛਾ ਜੀ।
ਹਾਂਜੀ।
ਅੱਛਾ, ਇਹ ਫਿਰ ਕਿੰਨੇ ਸਾਲਾਂ ਤੋਂ ਲੰਗਰ ਜਿਹੜਾ ਇੱਥੇ ਚੱਲ ਰਿਹਾ ਮਾਤਾ?
ਇੱਥੇ ਕਈ ਸਾਲ ਤੇ ਚੱਲ ਰਿਹਾ ਜੀ।
ਅੱਛਾ ਜੀ।
ਹਾਂਜੀ, ਇਸੇ ਤਰ੍ਹਾਂ ਹੀ ਚੱਲਦਾ ਬਹੁਤ ਦੇਰ।
ਅੱਛਾ, ਪੂਰਾ ਪਿੰਡ ਜਿੰਨਾ ਵੀ ਕਿਸੇ ਤੋਂ ਸ਼ਰਧਾ ਆ ਉਸ ਤਰ੍ਹਾਂ ਮਤਲਬ ਇਕੱਠਾ ਕਰਕੇ ਹਰਿਆਣੇ ਤੋਂ ਸੰਗਤ ਆਈ, ਉਹਨਾਂ ਨੇ ਬੜੀ ਤਾਰੀਫ ਕੀਤੀ ਤੁਹਾਡੀ।
ਸਭ ਇਕੱਠਾ ਕਰਕੇ। ਅੱਛਾ ਜੀ।
ਕਹਿੰਦੇ ਜੀ ਬੜੇ ਪਿਆਰ ਨਾਲ ਲੰਗਰ ਛਕਾਇਆ।
ਲੰਗਰ ਨਾਲ ਸਾਗ ਬਣਾਉਣੇ ਆ, ਸਭ ਕੁਝ ਬਣਾਉਣੇ ਆ।
ਜੀ ਜੀ।
ਹਾਂਜੀ
ਜੀ। ਹੋਰ ਵੀ ਮੇਰੀਆਂ ਭੈਣਾਂ ਨੇ ਔਰ ਆ ਮੇਰੇ ਨਾਲ ਇੱਕ ਭੈਣ ਜੀ ਜੁੜੇ ਨੇ, ਇੱਧਰ ਆ ਜਾਓ। ਇਹ ਕੀ ਨਾਮ ਹੈ ਭੈਣ ਜੀ ਤੁਹਾਡਾ?
ਚਰਨ ਕੌਰ ਜੀ।
ਚਰਨ ਕੌਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪੇਕੇ ਪਿੰਡ ਸਰਸੇਣੀ ਹੈ ਜੀ।
ਸਰਸੇਣੀ ਮਤਲਬ
ਅੰਬਾਲੇ ਕੋਲ, ਸਹੁਰੇ ਪਿੰਡ ਹਰਦਾਸਪੁਰ ਹੈ ਜੀ।
ਹਰਦਾਸਪੁਰ ਹੈ। ਕਿੰਨੀ ਦੇਰ ਤੋਂ ਇੱਥੇ ਸੇਵਾ ਨਾਲ ਜੁੜੇ ਹੋਏ ਹੋ ਤੁਸੀਂ?
ਜਦੋਂ ਦਾ ਵਿਆਹ ਹੋਇਆ ਜੀ ਉਦੋਂ ਦਾ ਜੁੜੇ ਹੋਏ ਆ ਜੀ। ਜਦੋਂ ਬੱਚੇ ਵੀ ਨਹੀਂ ਕੋਲ, ਜਦੋਂ ਇੱਥੇ ਆ ਸੇਵਾ ਕਰਨ ਆ ਰਹੇ ਹਾਂ ਜੀ।
ਸੇਵਾ ਦਾ ਹੀ ਫਲ ਮਿਲਦਾ ਭੈਣ ਜੀ।
ਚਲੋ ਫਲ ਵੀ ਮਿਲਦਾ ਹੀ ਆ, ਬੱਚੇ ਠੀਕ ਨੇ, ਪਰਿਵਾਰ ਠੀਕ ਨੇ, ਜ਼ਿੰਦਗੀ ਵਧੀਆ।
ਅੱਜ ਦੇ ਦੌਰ 'ਚ ਜਿਹਦੇ ਬੱਚੇ ਠੀਕ ਨੇ ਸਭ ਕੁਝ ਠੀਕ ਹੈ।
ਹਾਂਜੀ ਠੀਕ ਹੈ, ਬੱਚੇ ਠੀਕ ਹੈ ਜੀ।
ਅੱਛਾ, ਜਿਹੜੀ ਲੰਗਰ ਪਾਣੀ ਆ ਫਿਰ ਤੁਸੀਂ ਸਵੇਰੇ ਆਉਂਦੇ ਹੋ ਜਾਂ ਰਾਤ ਨੂੰ, ਕਿਸ ਤਰ੍ਹਾਂ ਇੰਤਜ਼ਾਮ ਕਰਦੇ ਹੋ ਤੁਸੀਂ?
ਜਿਹੜੀ ਸਬਜ਼ੀ ਭਾਜੀ ਹੈ, ਸਾਗ ਬਣਾਉਣਾ, ਕੁਛ ਕੋਈ ਵੀ ਚੀਜ਼ ਬਣਾਉਣੀ, ਚੌਲ ਬਣਾਉਣੇ, ਇੱਕ ਦਿਨ ਪਹਿਲਾਂ ਤਿਆਰ ਕਰਕੇ ਜਾਂਦੇ ਹਾਂ ਉਹਨੂੰ, ਸਵੇਰੇ ਆ ਕੇ ਉਹਨੂੰ ਧਰਦੇ ਆ ਜੀ ਕੜਾਹੇ ਭੱਠੀਆਂ ਤੇ।
ਕਿੰਨੇ ਵਜੇ ਭੈਣ ਜੀ ਆ ਜਾਂਦੇ?
ਇੱਥੇ ਜਿਹੜੇ ਸੇਵਾਦਾਰ ਸਾਡੇ ਇੱਥੇ ਪੱਕੇ ਜੀ, ਉਹ ਤਾਂ ਪੰਦਰਾਂ ਦਿਨ ਹੁਣ ਇੱਥੇ ਹੀ ਰਹਿਣਗੇ, ਇੱਥੇ ਹੀ ਸੌਣਗੇ ਜੀ, ਅੰਦਰ ਬਿਸਤਰੇ ਲੱਗੇ ਹੋਏ ਨੇ।
ਅੱਛਾ ਅੱਛਾ।
ਉਹ ਤਾਂ ਚਾਰ ਵਜੇ ਤੇ ਉੱਠ ਖੜਦੇ ਨੇ, ਦੋ ਢਾਈ ਵਜੇ ਪੈਂਦੇ ਨੇ, ਚਾਰ ਵਜੇ ਤੋਂ ਉੱਠ ਖੜਦੇ ਨੇ।
ਜਿਹੜੀਆਂ ਭੈਣਾਂ ਆ ਫਿਰ ਉਹ ਸ਼ਾਮ ਨੂੰ ਸੇਵਾ ਕਰਕੇ ਆਪਣੇ ਆਪਣੇ ਘਰੀ ਚਲ ਜਾਂਦੀਆਂ?
ਹਾਂਜੀ, ਸਾਢੇ ਸੱਤ ਸਾਢੇ ਅੱਠ ਜੀ।
ਜੀ,
ਜਿਹੜੀ ਬੀਬੀਆਂ ਨੇ ਧਾਰ ਡੋਕੀ ਡੰਗਰਾਂ ਦਾ ਕੰਮ ਕਰਨਾ ਉਹ ਸਾਢੇ ਪੰਜ ਚਲੀ ਜਾਂਦੀਆਂ ਨੇ, ਦੁਬਾਰੇ ਸੱਤ ਵਜੇ ਵਾਪਸ ਆ ਜਾਂਦੇ ਨੇ।
ਜੀ।
ਅਸੀਂ ਸਾਢੇ ਅੱਠ, ਸਾਢੇ ਨੌ ਇੰਨੇ ਟਾਈਮ ਨਾਲ, ਰਾਤ ਸਾਨੂੰ ਸਾਢੇ ਦਸ ਹੋ ਗਏ ਸੀ।
ਅੱਛਾ ਜੀ।
ਹਾਂਜੀ, ਰਾਤ ਸਾਢੇ ਦਸ ਹੋ ਗਏ ਸੀ ਇੱਥੇ।
ਅੱਛਾ ਭੈਣ ਜੀ, ਕਿੰਨੀਆਂ ਭੈਣਾਂ ਐਟ ਏ ਟਾਈਮ ਇੱਥੇ ਸੇਵਾ ਕਰ ਰਹੀਆਂ ਨੇ? ਕਿੰਨੀਆਂ ਭੈਣਾਂ ਹੁੰਦੀਆਂ ਜਿਹੜੀਆਂ, ਅਹ, ਗਿਣਤੀ ਤਾਂ ਨਹੀਂ ਹੈ, ਮੈਂ ਦੇਖ ਹੀ ਰਿਹਾ, ਪਰ ਫਿਰ ਵੀ ਕਿ- ਕਿਉਂਕਿ ਕਈਆਂ ਨੂੰ ਤੁਸੀਂ ਕਹਿੰਦੇ ਹੁਣੇ ਰੈਸਟ ਕਰ ਲਓ ਤੇ ਸਵੇ- ਮਤਲਬ ਸਵੇਰੇ ਆ ਜਾਇਓ, ਕਿਸੇ ਨੂੰ ਰਾਤ ਨੂੰ, ਇਸ ਤਰ੍ਹਾਂ ਵੀ?
ਹਾਂਜੀ, ਜਿਹੜੀ ਬੀਬੀ ਭੈਣਾਂ ਸਵੇਰ ਤੋਂ ਆਈਆਂ ਜੀ, ਉਹ ਰੈਸਟ ਕਰਨ ਵਾਸਤੇ, ਆਪਣੇ ਕੱਪੜਾ ਲੀੜਾ ਦੇਖਣ ਵਾਸਤੇ ਜੀ, ਡੰਗਰ ਵੱਛਾ ਦੇਖਣ ਵਾਸਤੇ ਘਰ ਚਲੀ ਗਈਆਂ ਜੀ।
ਅੱਛਾ ਜੀ।
ਜਿਹੜੀ ਤੀ- ਅਹ ਬੀਬੀਆਂ ਸਵੇਰੇ ਨਹੀਂ ਆ ਸਕਦੀਆਂ ਜੀ, ਉਹ ਹੁਣ ਆਈਆਂ ਹੋਈਆਂ।
ਜੀ।
ਇਹ ਢਾਈ ਤਿੰਨ ਵਜੇ ਚੱਲੀਆਂ ਜਾਣਗੀਆਂ, ਜਿਹੜੀਆਂ ਘਰ ਗਈਆਂ ਹੋਈਆਂ ਉਹਨਾਂ ਦੀ ਵਾਪਸੀ ਹੋ ਜਾਊਗੀ ਜੀ।
ਵਾਹ ਜੀ ਵਾਹ, ਭੈਣ ਨੇ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਨੇ ਔਰ ਸਭ ਤੋਂ ਵੱਡੀ ਗੱਲ ਹੈ, ਕਹਿੰਦੇ ਕਿ ਜਦੋਂ ਬੱਚੇ ਵੀ ਨਹੀਂ ਸੀ, ਉਸ- ਉਸ ਸਮੇਂ ਤੋਂ ਅਸੀਂ ਇਸ ਲੰਗਰ ਪਾਣੀ ਦੇ ਨਾਲ ਜੁੜੇ ਹੋਏ ਹਾਂ। ਔਰ ਵੈਸੇ ਵੀ ਕਹਿੰਦੇ ਆ ਕਿ ਜਦੋਂ ਸਤਿਗੁਰ ਵੱਲ ਆਪਾਂ ਇੱਕ ਕਦਮ ਪੁੱਟਦੇ ਹਾਂ ਤਾਂ ਦਸ ਕਦਮ ਅੱਗੇ ਹੋ ਕੇ ਸਾਨੂੰ ਉਹ ਸੰਭਾਲਦਾ ਹੈ। ਔਰ ਛੋਟੇ ਛੋਟੇ ਬੱਚੇ ਨੇ, ਓ ਹੋ ਹੋ, ਕੀ ਬਾਤ ਹੈ, ਕੀ ਬਾਤ ਹੈ। ਤੁਹਾਡਾ ਕੀ ਨਾਮ ਹੈ ਸਰ?
ਰਾਮ ਸਿੰਘ ਜੀ।
ਰਾਮ ਸਿੰਘ ਜੀ, ਕਿੱਥੋਂ?
ਹਰਦਾਸਪੁਰ ਤੋਂ। ਇਹ ਮੇਰੀ ਵਾਈਫ ਹੈ ਜੀ।
ਅੱਛਾ ਜੀ, ਅੱਛਾ।
ਹਾਂਜੀ ਹਾਂਜੀ।
ਉਹ ਕਹਿ ਰਹੇ ਆ ਕਿ ਉਦੋਂ ਦੇ ਅਸੀਂ ਜੁੜੇ ਆ ਜਦੋਂ ਬੱਚੇ ਵੀ ਨਹੀਂ ਸੀ।
ਹਾਂ, ਨਹੀਂ, ਜਦ ਤੋਂ ਪਹਿ- ਪਹਿਲਾਂ ਦੇ ਅਸੀਂ ਜੁੜੇ ਹੋਏ ਹਾਂ। ਇਹ ਹਾਂਜੀ, ਅਸੀਂ
ਵਿਆਹ ਤੋਂ ਵੀ ਪਹਿਲਾਂ ਦੇ।
ਬਜ਼ੁਰਗ ਜੁੜੇ ਹੋਏ ਆ ਜੀ, ਬਜ਼ੁਰਗ ਜੁੜੇ ਹੋਏ ਆ।
ਤੁਹਾਡੇ ਮਾਤਾ ਪਿਤਾ ਪਹਿਲਾਂ ਸੀਗੇ?
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਗੱਲਬਾਤ ਕੀਤੀ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹਿੰਦਾ ਕਿ ਭੈਣਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ ਉਹਨਾਂ ਵੱਲ ਵੀ ਇੱਕ ਵਾਰੀ ਦਿਖਾ ਦੇਣ। ਇਸ ਸਮੇਂ ਤੁਸੀਂ POSU-NAMA YouTube channel ਦੇ ਉੱਪਰ ਅਹ, ਸਾਰਾ ਕੁਝ ਦੇਖ ਰਹੇ ਹੋ ਔਰ ਭੈਣਾਂ ਵੱਲੋਂ ਕਿੰਨੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਜਿਹੜਾ ਸੰਗਤ ਵਾਸਤੇ ਲੰਗਰ ਜਿਹੜਾ ਹੈ ਬਣਾਇਆ ਜਾ ਰਿਹਾ ਹੈ। ਔਰ ਇਹ ਭੈਣਾਂ ਉਹ ਨੇ, ਕਹਿੰਦੇ ਹੁੰਦੇ ਆ ਕਿ ਮਾਈਆਂ ਰੱਬ ਰਜਾਈਆਂ, ਔਰ ਮਾਲਕ ਦੀ ਬੜੀ ਕਿਰਪਾ ਹੈ ਕਿਉਂਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਔਰ ਭੈਣਾਂ ਦੀ ਬਦੌਲਤ ਹੀ ਦੇਖ ਲਓ ਕਿ ਵੰਸ਼ ਜਿਹੜੇ ਅੱਗੇ ਚੱਲਦੇ ਨੇ। ਸੋ ਬਹੁਤ ਵਧੀਆ ਤਰੀਕੇ ਨਾਲ, ਬੜੀ ਸ਼ਰਧਾ ਦੇ ਨਾਲ ਜਿਹੜੀਆਂ ਸੇਵਾਵਾਂ ਕਰ ਰਹੀਆਂ ਨੇ, ਜਿੱਥੇ ਜਿੱਥੇ ਆਪ ਜੀ ਦੀ ਡਿਊਟੀ ਲੱਗੀ ਲਗਾਈ ਹੋਈ ਹੈ। ਔਰ ਲੋਅ ਹਮੇਸ਼ਾ ਤਪਦੀ ਰਹਿੰਦੀ ਹੈ। ਗੁਰੂ ਘਰ ਦਾ ਲੰਗਰ ਇਹੋ ਜਿਹਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਦਾ ਇਸ ਲੰਗਰ ਦੀ ਸ਼ੁਰੂਆਤ ਕੀਤੀ ਸੀ, ਜਿਹੜਾ ਕਿ ਅੱਜ ਵੀ ਚੱਲ ਰਿਹਾ ਹੈ, ਅੱਜ ਵੀ ਉਹ ਲੰਗਰ ਚੱਲ ਰਿਹਾ ਹੈ ਔਰ ਪਤਾ ਨਹੀਂ ਰਹਿੰਦੀ ਦੁਨੀਆ ਤੱਕ ਇਹ ਜਿਹੜਾ ਲੰਗਰ ਹੈ ਉਹ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। POSU-NAMA YouTube channel ਤੇ ਇਸ ਸਮੇਂ ਤੁਸੀਂ ਇਹ ਸਾਰਾ ਕੁਝ ਵੇਖ ਰਹੇ ਹੋ। POSU-NAMA YouTube ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਔਰ ਦੋਸਤੋ, ਤੁਹਾਨੂੰ ਸਾਡੀ ਇਹ ਪੂਰੀ ਦੀ ਪੂਰੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA YouTube channel ਦੇ ਨਾਲ। ਮੈਨੂੰ ਸੋਮ ਸਹੋਤਾ ਨੂੰ ਤੇ ਕੈਮਰਾਮੈਨ ਵਿਸ਼ਨੂੰ ਨੂੰ ਦਿਓ ਇਜਾਜ਼ਤ। ਜੁੜੇ ਰਹੋ POSU-NAMA YouTube channel ਦੇ ਨਾਲ।